ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ ਆਪਣੇ ਚੈਨਲ ਤੇ ਜੇ ਕਿਸੇ ਭਰਾ ਨੇ ਐਡ ਲਗਵਾਉਣੀ ਹੋਵੇ ਨਾ ਸਕਰੀਨ ਦੇ ਉੱਤੇ ਨੰਬਰ ਸ਼ੋਅ ਹੋ ਰਿਹਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਦੀਆਂ ਵੀਡੀਓ ਤੁਹਾਨੂੰ ਹਰ ਉਹ ਦੇਖਣ ਨੂੰ ਮਿਲਦੀਆਂ ਰਹਿਣ ਅੱਜ ਤੁਹਾਡੇ ਲਈ ਦੋ ਟਰੈਕਟਰ ਆਪਾਂ ਜਮਾ ਛੋਟੇ ਟਰੈਕਟਰ ਸੇਲ ਲੈ ਕੇ ਆਏ ਹਾਂ 2014 ਮਾਡਲ ਮੈਟ ਦੀ ਗੱਲ ਕਰਦੇ ਆਪਾਂ ਮੈਟ ਅਰਜਣੇਗਾ 2014 ਮਾਡਲ ਟਾਇਰ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਿਲਕੁਲ ਨਮੀ ਪਈਆ ਪੰਜਾਬ ਨੰਬਰ ਤੇ ਫਰਸਟ ਪਾਰਟੀ ਦਾ ਟਰੈਕਟਰ ਹੈਗਾ ਅਰਜਣ ਬੈਂਪਰ ਹੁੱਡ ਛਤਰੀ ਵਗੈਰਾ ਫੁੱਲ ਲੱਗੇ ਹੋਈ ਹੈ ਕਾਪੀ ਤੁਹਾਨੂੰ ਸ਼ੋ ਹੋ ਰਹੀ ਹੈ ਸਕਰੀਨ ਦੇ ਉੱਤੇ ਟਾਇਰ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਹੋ ਮਗਰਾਟ ਵਗੈਰਾ ਸਾਰੇ オリジナル ਨੇ ਕਿਤੋਂ ਰੰਗ ਪੇਂਟ ਨਹੀਂ ਦੁਬਾਰੇ ਹੋਇਆ ਇੰਜਣ ਕਿਹਦਾ ਟਰੈਕਟਰ ਬਿਲਕੁਲ ਕੋਕਾ ਪਿਆ ਹੈਗਾ ਮੋਗੇਰੀ ਦੇ ਵਿੱਚ ਟਰੈਕਟਰ ਖੜਾ ਹੈਗਾ ਫਰਸਟ ਪਾਰਟੀ 60 ਤੋਂ 70 ਪੈ ਟਰੈਕਟਰ ਦੇ ਪੱਕੇ ਟਾਇਰ ਨੇ ਕੋਈ ਕੰਬਿਨਿਸ਼ਨ ਹੀ ਪੰਜਾਬ ਨੰਬਰ ਫਰਸਟ ਪਾਰਟੀ ਦਾ ਟਰੈਕਟਰ ਹੈ ਇੰਜਨ ਗੇਅਰ ਵੱਲੋਂ ਬਿਲਕੁਲ ਔਕੇ ਹੈ ਛੱਟ ਲੱਗੀ ਰਹਾ ਟਰੈਕਟਰ ਹੈ ਰੇਟ ਦੀ ਗੱਲ ਕਰੀਏ 4 ਲੱਖ ਤੇ 95000 ਰੁਪਏ ਕਿਸਾਨ ਭਰਾਵਾਂ ਨੇ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਮਾਤਾਨ ਕੀਤਾ ਜਾਊਗਾ ਕੰਟੈਕਟ ਨੰਬਰ ਮਾਲਕਰਾਉਂ ਦਾ ਸਕਰੀਨ ਤੇ ਸ਼ੋਅ ਹੋ ਰਿਹਾ ਹੈ